ਗੁਨਾਹਾਂ ਦੀ ਮਾਫੀ ਨਹੀਂ, ਗੁਨਾਹਾਂ ਦੀ ਸਜ਼ਾ ਹੀ ਹੁੰਦੀ ਹੈ। ਇਹ ਮਾਫੀ ਹੈ ਸਿਰ ਦੇ ਉੱਤੇ ਤਾਜ ਸਜਾਉਣ ਦੀ। ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਨਹੀਂ ਤਰਦੀਆਂ ਤੇ ਤੁਸੀਂ ਆਪਣੇ ਆਪ ਨੂੰ ਜਿਹੜੇ ਸੇਵਾਦਾਰ ਕਹਿੰਦੇ ਜੇ, ਤੁਹਾਡੇ ਬੱਚੇ ਫੋਰਨ 'ਚ ਪੜ੍ਹਦੇ ਨੇ। ਜੇ ਤੁਹਾਨੂੰ ਮਾਫੀ ਚਾਹੀਦੀ ਹੈ ਤੇ 20 ਸਾਲ ਦਾ ਡਾਟਾ ਲੈ ਕੇ ਆਓ ਕੌਮ ਦੇ ਅੱਗੇ। ਪੂਰੀਆਂ ਆਪਣੀਆਂ ਜਾਇਦਾਦਾਂ ਤਿਆਰ ਕੀਤੀਆਂ ਜੇ ਤੁਹਾਡੇ ਖਾਸ ਚਹੇਤਿਆਂ ਨੇ। ਉਹ ਦੁਨੀਆ ਕਹਿੰਦੀ ਕਿ ਇਹਦੇ ਨਾਂ ਤੇ ਡੁੱਬੀ ਹੈ ਤੇ ਇਹੀ ਬੰਦਾ ਅਕਾਲੀ ਦਲ ਦੀ ਬੇੜੀ ਪਾਰ ਕਰ ਦੇਗਾ।
ਕੁਝ ਦਿਨਾਂ ਤੋਂ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਮੁਆਫੀ ਮੰਗਣ ਵਾਲੇ ਮਾਮਲੇ ਤੋਂ ਬਾਅਦ ਅੰਮ੍ਰਿਤਸਰ ਦੇ ਇੱਕ ਨੌਜਵਾਨ ਨੇ ਵੀ ਸੀਐਮ ਮਾਨ ਦੇ ਬਿਆਨ ਨੂੰ ਦੁਹਰਾਇਆ, ਕਿਉਂਕਿ ਸੀਐਮ ਮਾਨ ਵੱਲੋਂ ਉਹਨਾਂ ਦੀ ਮੁਆਫੀ ਮੰਗਣ ਵਾਲੀ ਵੀਡੀਓ ਦੇ ਉੱਤੇ ਇੱਕ ਬਿਆਨ ਦਿੱਤਾ ਗਿਆ ਸੀ ਕਿ ਮੁਆਫੀ ਗਲਤੀ ਦੀ ਹੁੰਦੀ ਹੈ, ਗੁਨਾਹ ਦੀ ਨਹੀਂ। ਇਹੀ ਗੱਲ ਇੱਕ ਅੰਮ੍ਰਿਤਸਰ ਦੇ ਸਿੱਖ ਨੌਜਵਾਨ ਦੇ ਵੱਲੋਂ ਦੁਹਰਾਈ ਗਈ ਹੈ। ਉਸਨੇ ਵੀ ਇਹੀ ਕਿਹਾ ਕਿ ਮੁਆਫੀ ਗਲਤੀ ਦੀ ਹੁੰਦੀ ਹੈ, ਨਾ ਕਿ ਗੁਨਾਹ ਦੀ। ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ 103ਵੇਂ ਸਥਾਪਨਾ ਦਿਵਸ ਮੌਕੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸ੍ਰੀ ਅਕਾਲ ਤਖਤ ਤੇ ਸਨਮੁਖ ਹੋ ਕੇ ਮੁਆਫੀ ਮੰਗਣ ਨੂੰ ਲੈ ਕੇ ਅੱਜ ਅੰਮ੍ਰਿਤਸਰ ਦਾ ਇੱਕ ਨੌਜਵਾਨ ਸਾਹਮਣੇ ਆਇਆ, ਜਿਸ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਰਜੇਸ਼ ਸਿੰਘ ਹੈ, ਉਰਫ ਰਾਜੂ ਸਿੰਘ। ਤੁਸੀਂ ਗੱਲ ਕਰ ਰਹੇ ਹੋ ਸੁਖਬੀਰ ਸਿੰਘ ਬਾਦਲ ਦੇ ਮਾਫੀ ਦੀ। ਦੇਖੋ, ਜਿਹੜੀ ਮਾਫੀ ਹੈ ਨਾ, ਮਾਫੀ ਹੁੰਦੀ ਹੈ ਭੁੱਲ ਚੁੱਕ ਦੀ। ਅਣਜਾਣ ਪੁਣੇ 'ਚ ਕੋਈ ਭੁੱਲ ਹੋ ਜੇ ਜਾਂ ਕੋਈ ਗਲਤੀ ਹੋ ਜੇ, ਮਾਫੀ ਹੁੰਦੀ ਉਹਦੀ ਹਮੇਸ਼ਾ। ਤੇ ਮੇਰੇ ਖਿਆਲ ਨਾਲ ਗੁਨਾਹਾਂ ਦੀ ਮਾਫੀ ਨਹੀਂ, ਗੁਨਾਹਾਂ ਦੀ ਸਜ਼ਾ ਹੀ ਹੁੰਦੀ ਹੈ, ਤੇ ਜਿਹੜੀ ਵੈਸੇ ਇਹਨਾਂ ਨੂੰ ਮਿਲ ਚੁੱਕੀ ਹੋਈ ਹੈ ਤੇ ਮਿਲਣ ਵੀ ਦਈ ਹੈ। ਠੀਕ ਹੈ, ਕੱਲ੍ਹ ਇਹਨਾਂ ਨੇ ਬੜੇ ਨਿਮਾਣੇ ਜਿਹੇ ਹੋ ਕੇ ਮਾਫੀ ਮੰਗੀ ਹੈ। ਉਸ ਮਾਫੀ 'ਚ ਜਿਹੜਾ ਕਿਤੇ ਨਾ ਕਿਤੇ ਆ ਕੇ ਸੰਗਤ ਦੇ ਜਿਹੜੇ ਹਿਰਦਿਆਂ 'ਚ ਤਰਸ ਭਾਵਨਾ ਵੀ ਆਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ। ਪਰ ਇਹ ਮਾਫੀ 'ਚ ਸਵਾਰਥ ਆ, ਇਹ ਮਾਫੀ ਨਹੀਂ ਸਵਾਰਥ ਨਹੀਂ ਆ, ਕਿਉਂਕਿ ਇਹ ਮਾਫੀ ਹੈ ਸਿਰ ਦੇ ਉੱਤੇ ਤਾਜ ਸਜਾਉਣ ਦੀ। ਇਹ ਮਾਫੀ ਪੰਥ ਦੀ, ਕੌਮ ਦੀ ਨਿਸਵਾਰਥ ਸੇਵਾ ਕਰਨ ਵਾਸਤੇ ਨਹੀਂ ਆ। ਹਾਂ, ਸੰਗਤ ਨੂੰ ਫੇਰ ਵਿਸ਼ਵਾਸ ਹੋਵੇ ਤੁਹਾਡੇ ਤੇ ਕਿ ਤੁਸੀਂ ਜਿਹੜੇ ਅਹੁਦੇ 'ਤੇ ਇਸ ਵੇਲੇ ਵਿਰਾਜਮਾਨ ਜੇ, ਇਸ ਅਹੁਦੇ ਤੋਂ ਤੁਸੀਂ ਅਸਤੀਫਾ ਦੇਵੋ ਤੇ ਅਕਾਲੀ ਦਲ ਦੇ ਵਿੱਚ ਇੱਕ ਆਮ ਵਰਕਰ ਦੀ ਤਰ੍ਹਾਂ ਤੁਸੀਂ ਸੇਵਾ ਕਰੋ।
ਤੇ ਪੰਥ ਦੀ ਜਿਹੜੀ ਪਾਰਟੀ ਹੈ, ਪੰਥਕ ਪਾਰਟੀ ਜਦੋਂ ਹੋਂਦ 'ਚ ਆ ਜੇ, ਹੋ ਸਕਦਾ ਕਿ ਕੌਮ ਸੰਗਤ ਤੁਹਾਡੇ ਸਿਰ ਦੇ ਉੱਤੇ ਫੇਰ ਤਾਜ ਸਜਾ ਦੇ। ਪਰ ਜੇਕਰ ਤੁਸੀਂ ਕਹੋ ਕਿ ਮੈਂ ਮਾਫੀ ਮੰਗਣੀ ਚਾਹੁੰਦਾ, ਮੈਨੂੰ ਸੰਗਤ ਮਾਫ ਕਰ ਦੇ, ਪਰ ਮੇਰੇ ਸਿਰ 'ਤੇ ਤਾਜ ਵੀ ਸਜਿਆ ਰਵੇ, ਸੱਜਣਾ ਇਸ ਤਰ੍ਹਾਂ ਮਾਫੀਆਂ ਨਹੀਂ ਮਿਲਦੀਆਂ ਕੌਮ ਕੋਲੋਂ, ਪੰਥ ਤੋਂ। ਪੰਥ ਤੋਂ ਤੇ ਕੌਮ ਤੋਂ ਮਾਫੀਆਂ ਸਿਰ ਝੁਕਾ ਕੇ ਤੇ ਨਿਸਵਾਰਥ ਹੋ ਕੇ ਮਿਲਦੀਆਂ। ਠੀਕ ਹੈ, ਤੁਸੀਂ ਸਿਰ ਜ਼ਰੂਰ ਝੁਕਾਤਾ, ਪਰ ਤੁਸੀਂ ਨਿਸਵਾਰਥ ਨਹੀਂ ਜੇ ਹੋਏ ਹਾਲੇ ਤੱਕ। ਜਿੱਦਣ ਤੁਸੀਂ ਨਿਸਵਾਰਥ ਹੋ ਜਾਓਗੇ, ਉਸ ਦਿਨ ਮਾਫੀ ਤੁਹਾਡੀ ਝੋਲੀ ਪੈ ਜਾਏਗੀ। ਤੁਸੀਂ ਅਗਰ ਚਾਹੁੰਦੇ ਨਾ ਕਿ ਮੈਨੂੰ ਕੌਮ ਮਾਫ ਕਰ ਦੇ, ਕੌਮ ਮੇਰੇ 'ਤੇ ਵਿਸ਼ਵਾਸ ਕਰੇ, ਮੈਂ ਤੁਹਾਨੂੰ ਇੱਕ ਨਾ ਸੁਝਾਅ ਦੇਣਾ ਚਾਹੁੰਦਾ, ਸਲਾਹ ਦੇਣੀ ਚਾਹੁੰਦਾ ਕਿ ਤੁਸੀਂ ਪੰਥ ਦੀ ਝੋਲੀ 'ਚ ਪਿਛਲੇ 15-20 ਸਾਲ ਦੇ ਵਿੱਚ, 20 ਸਾਲ ਦਾ ਤੁਸੀਂ ਆਪਣਾ ਤੇ ਆਪਣੇ ਵਰਕਰ ਜਿਹੜੇ ਤੁਹਾਡੇ ਕੋਈ ਮੰਤਰੀ ਰਿਹਾ, ਕੋਈ ਚੇਅਰਮੈਨ ਰਿਹਾ, ਇਹਨਾਂ ਦੀ ਇੱਕ ਲਿਸਟ ਬਣਾ ਲਓ 20 ਸਾਲਾਂ ਦੀ। 20 ਸਾਲਾਂ ਤੋਂ ਪਹਿਲਾਂ ਉਹਨਾਂ ਦੀਆਂ ਜਿੰਨੀਆਂ ਪ੍ਰਾਪਰਟੀਆਂ ਸੀ ਤੇ 20 ਸਾਲਾਂ ਬਾਅਦ ਯਾਨੀ ਕਿ ਅੱਜ ਤੱਕ ਉਹਨਾਂ ਦੀਆਂ ਜਿੰਨੀਆਂ ਵੀ ਪ੍ਰਾਪਰਟੀਆਂ, ਉਹਦਾ 90% ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਟਾ ਕਰ ਦਿਓ। ਉਹ ਜਿਹੜਾ 90% ਜਿਹੜਾ ਧਨ ਦੌਲਤ ਆ, ਜਿਹੜਾ ਤੁਸੀਂ ਪੰਥ ਦੇ ਨਾਂ 'ਤੇ ਲੁੱਟਿਆ ਵੀ ਹੈ ਤੇ ਕਮਾਇਆ ਵੀ ਹੈ, ਉਹ ਪੰਥ ਦੇ ਲੇਖੇ ਲੱਗੇ, ਪੰਥ ਦੇ ਕੰਮ ਆਵੇ, ਤੇ ਫਿਰ ਪੰਥ ਕਿਤੇ ਨਾ ਕਿਤੇ ਤੁਹਾਡੇ ਬਾਰੇ ਜ਼ਰੂਰ ਸੋਚੇਗਾ। ਅਸੀਂ ਵੀ ਚਾਹੁੰਦੇ ਹਾਂ ਕਿ ਅਕਾਲੀ ਦਲ ਪੰਥਕ ਪਾਰਟੀ ਹੋਂਦ 'ਚ ਆਉਣੀ ਚਾਹੀਦੀ ਆ, ਕਿਉਂਕਿ ਪੰਥ ਦੀ ਪਾਰਟੀ ਅਗਰ ਹੋਂਦ 'ਚ ਨਹੀਂ ਨਾ ਹੈਗੀ ਤੇ ਕਿਤੇ ਨਾ ਕਿਤੇ ਨੁਕਸਾਨ ਪੰਥ ਨੂੰ ਆ, ਤੁਹਾਨੂੰ ਕਾਹਦਾ ਨੁਕਸਾਨ? ਤੁਹਾਡੇ ਘਰ ਰੋਟੀ ਵੀ ਪੱਕਦੀ ਆ, ਤੁਹਾਡੇ ਬੱਚੇ ਚੰਗੇ ਸਕੂਲਾਂ 'ਚ ਵੀ ਜਾਂਦੇ ਆ, ਤੁਹਾਡੇ ਬੱਚੇ ਨੇ ਫੀਸਾਂ ਵੀ ਤਰਦੀਆਂ, ਤੁਸੀਂ ਲਗਜ਼ਰੀ ਗੱਡੀਆਂ 'ਚ ਆਉਂਦੇ ਜੇ, ਲਗਜ਼ਰੀ ਗੱਡੀਆਂ 'ਚ ਜਾਂਦੇ ਜੇ, ਨੁਕਸਾਨ ਤੇ ਪੰਥ ਦਾ। ਨਾ ਪੰਥ ਕੋਲੋਂ ਹਾਈ ਐਜੂਕੇਸ਼ਨ, ਨਾ ਪੰਥ ਦੇ ਘਰੋਂ ਗਰੀਬੀ ਨਿਕਲੀ ਹਾਲੀ ਤੱਕਨ, ਅਨਪੜ੍ਹਤਾ ਪੰਥ ਦੇ ਜਿਹੜੇ ਬੱਚੇ ਆ, ਜਾਂ ਆਪਾਂ ਲਾ ਲਈਏ ਕਿ ਗ੍ਰੰਥੀ ਸਿੰਘਾਂ ਦੇ ਬੱਚੇ ਆ ਜਿਹੜੇ ਪਾਤਸ਼ਾਹ ਦੇ ਵਜ਼ੀਰ ਕਹਾਉਂਦੇ ਨੇ, ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਨਹੀਂ ਤਰਦੀਆਂ। ਤੇ ਤੁਸੀਂ ਆਪਣੇ ਆਪ ਨੂੰ ਜਿਹੜੇ ਸੇਵਾਦਾਰ ਕਹਿੰਦੇ ਜੇ, ਤੁਹਾਡੇ ਬੱਚੇ ਫੋਰਨ 'ਚ ਪੜ੍ਹਦੇ ਨੇ, ਲਗਜ਼ਰੀ ਗੱਡੀਆਂ 'ਚ ਆਉਂਦੇ ਨੇ ਜਾਂਦੇ ਨੇ। ਤੁਸੀਂ ਇੱਕ ਕੰਮ ਕਰੋ, ਜੇ ਤੁਹਾਨੂੰ ਮਾਫੀ ਚਾਹੀਦੀ ਹੈ ਤੇ 20 ਸਾਲ ਦਾ ਡਾਟਾ ਲੈ ਕੇ ਆਓ ਕੌਮ ਦੇ ਅੱਗੇ।
ਕਿ 20 ਸਾਲਾਂ ਦੇ ਵਿੱਚ ਜਿਹੜੇ ਸਾਡੇ ਲੀਡਰ ਨੇ, ਕੋਈ MLA, ਕੋਈ ਚੇਅਰਮੈਨ, ਕੋਈ ਮੰਤਰੀ, ਕੋਈ ਮੁੱਖ ਮੰਤਰੀ, ਅਸੀਂ ਜਿੰਨੀ ਵੀ ਦੌਲਤ ਕਮਾਈ ਹੈ ਪੰਥ ਦੇ ਨਾਂ ਦੇ ਉੱਤੇ, ਪੰਥਕ ਸਰਕਾਰ ਲਿਆ ਕੇ ਅਸੀਂ 90% ਪੰਥ ਦੀ ਝੋਲੀ 'ਚ ਪਾਤੀ ਹੈ। ਤੇ ਫੇਰ ਹੋ ਸਕਦਾ ਕਿ ਪੰਥ ਤੁਹਾਡੀ ਝੋਲੀ 'ਚ ਸੋਚੇ ਕਿ ਤੁਹਾਨੂੰ ਤੁਹਾਡੇ ਸਿਰ 'ਚ ਤਾਜ ਸਜਾ ਦੇ।
ਬਾਬਾ ਜੀ, ਕਾਰਨ ਕੀ ਸਮਝਦੇ ਇੰਨੇ ਸਾਲਾਂ ਬਾਅਦ ਆਖਿਰਕਾਰ ਮਾਫੀ ਕਿਉਂ ਮੰਗਣੀ ਪਈ ਸੰਗਤ ਨੂੰ, ਕੀ ਕਾਰਨ ਕੀ ਸਮਝਦੇ?
ਵੇਖੋ ਜੀ, ਇਹ ਕਹਿੰਦੇ ਕਿ ਸਾਡੇ ਕੋਲ ਦੋਸ਼ੀ ਨਹੀਂ ਫੜੇ ਗਏ, ਅਸੀਂ ਉਹਦੀ ਮਾਫੀ ਮੰਗਦੇ ਹਾਂ। ਮੇਰੀ ਗੱਲ ਸੁਣੋ, ਉਂਝ ਤੁਸੀਂ ਉਦੋਂ ਬਿਆਨ ਤੁਹਾਡੇ ਆਉਂਦੇ ਸੀ ਕਿ ਸੜਕ 'ਤੇ ਕੀੜੀ ਤੁਰੀ ਜਾਂਦੀ ਸਾਨੂੰ ਦਿਖਦੀ ਹੈ, ਤੇ ਤੁਹਾਨੂੰ ਮਹਾਰਾਜ ਦੇ ਦੋਸ਼ੀਆਂ ਦਾ ਨਹੀਂ ਪਤਾ ਲੱਗਾ। ਨਾ ਝੂਠ ਬੋਲੋ, ਮਹਾਰਾਜ ਦੇ ਲਾਗੇ ਖੜ੍ਹ ਕੇ ਪ੍ਰਧਾਨ ਸਾਹਿਬ ਝੂਠ ਨਾ ਬੋਲੋ, ਤੁਹਾਨੂੰ ਪਤਾ ਸੀ ਕਿਹੜੇ ਦੋਸ਼ੀ ਨੇ। ਤੁਸੀਂ ਆਪਣੀਆਂ ਵੋਟਾਂ ਦੇ ਲਾਲਚ ਕਰਕੇ ਉਹ ਦੋਸ਼ੀ ਸੰਗਤ ਦੇ ਸਾਹਮਣੇ ਨਹੀਂ ਲੈ ਕੇ ਆਏ। ਤੁਸੀਂ ਉਦੋਂ ਗ੍ਰਹਿ ਮੰਤਰਾਲੇ ਸੀ, ਤੁਹਾਡੇ ਕੋਲ ਬਹੁਤ ਮਹੱਤਵਪੂਰਨ ਅਹੁਦਾ ਸੀ, ਤੇ ਤੁਹਾਡੇ ਬਿਆਨ ਉਸ ਵੇਲੇ ਪਤਾ ਕੀ ਆਏ ਸੀ ਕਿ ਅਸੀਂ ਜੀ ਦੋਸ਼ੀ ਫੜ ਲਏ ਆ, ਤੇ ਉਹ ਦੋਸ਼ੀ ਦੋ ਅੰਮ੍ਰਿਤਧਾਰੀ ਮੁੰਡੇ ਸੀ। ਤੁਸੀਂ ਉਹ ਦੋ ਅੰਮ੍ਰਿਤਧਾਰੀ ਮੁੰਡਿਆਂ ਦੇ ਉੱਤੇ, ਉਹ ਦੋ ਅੰਮ੍ਰਿਤਧਾਰੀ ਸਿੰਘਾਂ ਦੇ ਉੱਤੇ ਦੋਸ਼ ਲਾਤਾ ਸੀ। ਤੇ ਉਸ ਤੋਂ ਬਾਅਦ ਜਦੋਂ ਸੰਗਤ ਦਾ ਰੋਹ ਵੇਖਿਆ, ਸੰਗਤ ਦਾ ਗੁੱਸਾ ਵੇਖਿਆ, ਤੇ ਫਿਰ ਉਹਨਾਂ ਨੂੰ ਤੁਸੀਂ ਕਲੀਨ ਚਿੱਟ ਤੁਹਾਡੀ ਪੁਲਿਸ ਨੇ ਦਿੱਤੀ ਸੀ ਕਿ ਇਹ ਦੋਸ਼ੀ ਨਹੀਂ ਹੈਗੇ, ਦੋਸ਼ੀ ਦੀ ਭਾਲ ਹਲੀ ਜਾਰੀ ਹੈ। ਉਹਨਾਂ ਦੋ ਸਿੰਘਾਂ ਦਾ, ਦੋ ਅੰਮ੍ਰਿਤਧਾਰੀ ਮੁੰਡਿਆਂ ਦਾ ਤੁਸੀਂ ਇੰਨਾ ਕੁ ਇੰਟਰੋਗੇਟ ਕਰਵਾਇਆ, ਉਹ ਮੁੰਡਿਆਂ ਨੂੰ ਅੱਜ ਵੀ ਫਿਜ਼ੀਕਲੀ ਉਹ ਮੁੰਡੇ ਫਿੱਟ ਨਹੀਂ ਹੈਗੇ। ਤੇ ਯਾਰ ਮੇਰੀ ਗੱਲ ਸੁਣੋ, ਕਿਹੜੇ ਮੂੰਹ ਨਾਲ ਤੁਸੀਂ ਮਾਫੀਆਂ ਮੰਗਦੇ ਪਏ ਜੇ? ਮਾਫੀ ਕਿਹੜੀ ਕਿਹੜੀ ਗਲਤੀ ਜਾਂ ਕਿਹੜੇ ਕਿਹੜੇ ਗੁਨਾਹ ਦੀ ਮੰਗਣੀ ਆ? ਤੁਸੀਂ ਜਦੋਂ ਰਾਮ ਰਹੀਮ ਨੂੰ ਮਾਫੀ ਦਵਾਈ ਜਥੇਦਾਰਾਂ ਸਾਹਿਬਾਂ ਕੋਲੋਂ, ਜਥੇਦਾਰ ਸਾਹਿਬ ਸੀ, ਮੈਂ ਤਾਂ ਸਾਹਿਬ ਵੀ ਆਖਾਂਗਾ ਕਿਉਂਕਿ ਕੌਮ ਦੇ ਜਥੇਦਾਰ ਸੀ, ਤੁਸੀਂ ਉਹਨਾਂ ਨੂੰ ਮਾਫੀ ਮੰਗਾਈ, ਕੀ ਗੱਲ ਉਹ ਗਲਤੀ ਸੀ ਕਿ ਉਹ ਗੁਨਾਹ ਸੀ? ਸੰਗਤ ਨੂੰ ਦੱਸੋ। ਤੁਸੀਂ ਪੰਥ ਦੇ ਗੁਨਾਹਗਾਰ ਜੇ, ਤੁਸੀਂ ਪੰਥ ਦੇ ਗੁਨਾਹਗਾਰ ਜੇ, ਤੁਹਾਨੂੰ ਮਾਫੀ ਇਸ ਤਰ੍ਹਾਂ ਨਹੀਂ ਮਿਲਣੀ। ਤੁਸੀਂ ਨਿਸਵਾਰਥ ਹੋ, ਤੁਹਾਨੂੰ ਮਾਫੀ ਫੇਰ ਮਿਲਣੀ ਆ। ਅੱਜ ਝਾੜੂ ਵਾਲੀ ਪਾਰਟੀ, ਮੈਂ ਫੇਰ ਕਹਿਣ ਲੱਗਾ ਕਿ ਸਾਰੀ ਦੇਸ਼ 'ਚ ਫੈਲਣ ਦੀ ਆ। ਤੁਹਾਡੀ ਪੰਥਕ ਪਾਰਟੀ, ਦਸਮ ਪਾਤਸ਼ਾਹ ਦੇ ਨਾਂ ਦੇ ਉੱਤੇ ਜਿਹੜੀ ਪੰਥ ਦੀ ਪਾਰਟੀ ਜਿਹੜੀ ਆਪਾਂ ਤਿਆਰ ਕੀਤੀ ਸੀ, ਉਹ ਪਾਰਟੀ ਨੂੰ ਤੁਸੀਂ ਵੇਖੋ ਕੀ ਕਰਤਾ, ਉਹਦਾ ਬੇੜਾ ਗਰਕ ਕਰਤਾ ਜੇ ਪਾਰਟੀ ਦਾ। ਪਾਰਟੀ ਦਾ ਜ਼ਰੂਰ ਬੇੜਾ ਗਰਕ ਕੀਤਾ, ਪਰ ਤੁਸੀਂ ਆਪਣੇ ਪਰਿਵਾਰਾਂ ਨੂੰ, ਮੈਂ ਫੇਰ ਕਹਿੰਦਾ, ਆਪਣੇ ਪਰਿਵਾਰਾਂ ਨੂੰ ਤੁਸੀਂ ਪੂਰਾ ਪਾਲਿਆ, ਪੂਰੀਆਂ ਆਪਣੀਆਂ ਜਾਇਦਾਦਾਂ ਤਿਆਰ ਕੀਤੀਆਂ ਜੇ। ਤੁਹਾਡੇ ਖਾਸ ਚਹੇਤਿਆਂ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਕੁਛ ਬੰਦੇ ਛੱਡ ਕੇ ਬਾਕੀ ਸਾਰਿਆਂ ਨੇ ਪੰਥ ਨੂੰ ਰੱਜ ਕੇ ਲੁੱਟਿਆ ਜੇ, ਪੰਥ ਦੇ ਨਾਂ ਦੇ ਉੱਤੇ ਰੱਜ ਕੇ ਦੁਕਾਨਦਾਰੀ ਸਜਾਈ ਤੁਸੀਂ।
ਬਾਬਾ ਜੀ, ਕਿੱਦਾਂ ਦੇਖਦੇ ਹੋ ਸ਼੍ਰੋਮਣੀ ਕਮੇਟੀ ਲਗਾਤਾਰ ਬੰਦੀ ਸਿੰਘਾਂ ਦੀ ਗੱਲ ਕਰਦੀ ਹੈ, ਕਦੋਂ ਸੱਤਾ 'ਚ ਸੀਗੀ ਉਦੋਂ ਬੰਦੀ ਸਿੰਘ ਦੀ ਗੱਲ ਨਹੀਂ।
ਬੰਦੀ ਸਿੰਘਾਂ ਦੀ ਗੱਲ ਸੁਣ ਲਓ ਤੁਸੀਂ, ਜਦੋਂ ਆ ਪੰਥ ਦੀ ਪਾਰਟੀ ਕਹਾਉਣ ਵਾਲੇ ਕਹਿੰਦੇ ਕਿ ਅਸੀਂ ਪੰਥਕ ਪਾਰਟੀ ਹਾਂ, ਬਾਪੂ ਸੂਰਤ ਸਿੰਘ ਹੋਣਾਂ ਨੂੰ ਨਜ਼ਰਬੰਦ ਕਿਹਨਾਂ ਨੇ ਕੀਤਾ ਸੀ ਤੇ ਬਾਪੂ ਸੂਰਤ ਸਿੰਘ ਕਿਸ ਮੰਗ ਤੇ ਬੈਠੇ ਸੀ, ਮੈਨੂੰ ਆਹ ਦੱਸੋ ਸੁਖਬੀਰ ਬਾਦਲ ਸਾਹਿਬ। ਉਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਹੀ ਬੈਠੇ ਸੀ। ਤੁਸੀਂ ਉਦੋਂ ਉਹਨਾਂ ਨੂੰ ਨਜ਼ਰਬੰਦ ਕੀਤਾ, ਉਹਨਾਂ ਨੂੰ ਤਸੀਹੇ ਵੀ ਦਵਾਏ ਤੁਸੀਂ। ਨਾ ਨਾ ਖੇਡੋ ਇਹੋ ਜਿਹੇ ਡਰਾਮੇ, ਨਿਸਵਾਰਥ ਹੋ ਕੇ ਕੌਮ ਦੇ ਨਾਲ ਵਿਚਰੋ। ਇਹ ਕੌਮ ਉਸ ਤਰ੍ਹਾਂ ਦੀ ਜੇ, ਇਤਿਹਾਸ ਗਵਾਹ ਏ। ਅਗਰ ਇਸ ਕੌਮ ਨੂੰ ਪਤਾ ਹੋਵੇ ਨਾ ਕਿ ਮੇਰਾ ਜਿਹੜਾ ਆਗੂ, ਮੇਰਾ ਜਿਹੜਾ ਲੀਡਰ ਹੈ, ਉਹ ਨਿਸਵਾਰਥ ਆ, ਤੁਸੀਂ ਵੋਟਾਂ ਦੀ ਭੀਖ ਮੰਗਣ ਦੇ ਜੇ। ਇਹ ਕੌਮ ਆਪਣੇ ਸਿਰ ਲੈ ਕੇ ਆਪਣੇ ਪਰਿਵਾਰਾਂ ਸਮੇਤ ਪੰਥ ਦੇ ਉੱਤੇ ਵਾਰ ਦੇ, ਤੁਹਾਡੇ ਤੇ ਨਿਛਾਵਰ ਕਰਦੇ, ਜੇਕਰ ਤੁਸੀਂ ਨਿਸਵਾਰਥ ਲੀਡਰ ਬਣ ਜਾਓ ਤਾਂ। ਜਦ ਤੱਕ ਤੁਸੀਂ ਦੁਕਾਨਦਾਰ ਲੀਡਰ ਬਣੋਗੇ, ਤੁਹਾਨੂੰ ਵੋਟਾਂ ਵਾਸਤੇ ਭੀਖ ਹੀ ਮੰਗਣੀ ਪੈਣੀ ਆ। ਤੇ ਜਿੱਦਣ ਤੁਸੀਂ ਉਸ ਦਸਮ ਪਾਤਸ਼ਾਹ ਦੇ ਅਕਾਲੀ ਬਣ ਜਾਓਗੇ ਜਾਂ ਫਿਰ ਅਕਾਲ ਪੁਰਖ ਕਿਰਪਾ ਕਰੇ ਕਿਸੇ ਸਿੰਘ ਦੇ ਉੱਤੇ ਕੋਈ ਨਿਸਵਾਰਥ ਆਪਣਾ ਸਿੰਘ ਭੇਜੇ, ਪੰਥ ਦੇ, ਕੌਮ ਦੇ, ਧਰਮ ਦੇ ਨਾਂ ਦੇ ਉੱਤੇ ਦੁਕਾਨ ਨਾ ਸਜਾਵੇ, ਵੇਖਿਓ ਫਿਰ ਪੰਥ ਉਹਦੇ ਤੇ ਆਪਣੀਆਂ ਜਾਨਾਂ ਵੀ ਕਿਵੇਂ ਵਾਰਦਾ, ਆਪਣੇ ਪਰਿਵਾਰ ਵੀ ਕਿਵੇਂ ਨਿਛਾਵਰ ਕਰਦਾ। ਵੋਟਾਂ ਦੀ ਤੇ ਗੱਲ ਹੀ ਬੜੀ ਦੂਰ ਦੀ ਰਹਿ ਗਈ ਹੈ।
ਸ਼੍ਰੋਮਣੀ ਕਮੇਟੀ ਫਿਰ ਸੱਤਾ 'ਚ ਆ ਸਕਦੀ ਹੈ ਜੀ?
ਬਿਲਕੁਲ ਆ ਸਕਦੀ ਹੈ ਤੇ ਬਿਲਕੁਲ ਸ਼੍ਰੋਮਣੀ ਕਮੇਟੀ ਨੂੰ ਸੱਤਾ 'ਚ ਆਉਣਾ ਚਾਹੀਦਾ ਹੈ। ਇਹ ਸ਼੍ਰੋਮਣੀ ਕਮੇਟੀ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ, ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਸੱਤਾ 'ਚ ਉਦੋਂ ਹੀ ਆਏਗਾ ਜਦੋਂ ਇਹਨਾਂ ਵਰਗੇ ਲੋਟੂ ਲੀਡਰ ਸਾਈਡ ਤੇ ਹੋ ਜਾਣਗੇ, ਨਿਸਵਾਰਥ ਹੋ ਗਏ, ਜਦੋਂ ਆਹ ਲੀਡਰ ਵਿਚਰਨਗੇ, ਜਦੋਂ ਕੋਈ ਸਿੰਘ ਸੂਰਮਾ ਇਸ ਪਾਰਟੀ ਦਾ ਆਗੂ ਬਣੇਗਾ, ਉਸ ਵੇਲੇ ਸ਼੍ਰੋਮਣੀ ਕਮੇਟੀ ਦਸਮ ਪਾਤਸ਼ਾਹ ਦੀ ਜਿਹੜੀ ਪੰਥ ਦੇ ਨਾਂ ਦੇ ਇਹ ਆਪਣੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਅੱਜ ਜ਼ਰੂਰ ਹੋਣੀ ਚਾਹੀਦੀ। ਬਾਕੀ ਮੈਂ ਤੁਹਾਨੂੰ ਇੱਕ ਹੋਰ ਸੁਝਾਅ ਦੇਣਾ ਚਾਹੁੰਦਾ ਵਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ। ਮੈਂ ਤੁਹਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਇਸ ਕਰਕੇ ਕਹਿ ਰਿਹਾ ਕਿ ਤੁਸੀਂ ਜਿਹੜੀ ਕੱਲ੍ਹ ਮਾਫੀ ਮੰਗੀ ਹੈ ਨਾ, ਜਿੱਡਾ ਤੁਹਾਡਾ ਭੋਲਾ ਚਿਹਰਾ ਸੀ, ਜਿਹੜੇ ਭੋਲੇਪਨ ਨਾਲ ਤੁਸੀਂ ਮੰਗੀ ਹੈ, ਮੇਰਾ ਵੀ ਦਿਲ ਕਰਦਾ ਕਿ ਮੈਂ ਵੀ ਮਾਫ ਕਰਦਾ, ਸੰਗਤ ਵੀ ਮਾਫ ਕਰਦੇ, ਪਰ ਉਸ ਮਾਫੀ 'ਚ ਨਾ ਸਵਾਰਥ ਆ। ਉਸ ਮਾਫੀ 'ਚ ਤੁਸੀਂ ਆਪਣੇ ਸਿਰ ਤੇ ਤਾਜ ਮੰਗਣ ਦੇ ਜੇ, ਕੌਮ ਦੇ ਸਿਰ ਦੇ ਉੱਤੇ ਤਾਜ ਨਹੀਂ ਜੇ ਮੰਗਣ ਦੇ ਤੁਸੀਂ। ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਇਸ ਪਾਰਟੀ 'ਚੋਂ ਅਸਤੀਫਾ ਦੇ ਕੇ ਇਸੇ ਪਾਰਟੀ 'ਚ ਰਹੋ, ਇੱਕ ਨਿਸਵਾਰਥ ਵਰਕਰ ਦੀ ਤਰ੍ਹਾਂ ਸੇਵਾ ਕਰੋ ਇਸ ਪਾਰਟੀ ਦੀ, ਤੇ ਇਸ ਪਾਰਟੀ ਨੂੰ ਕਿਸੇ ਨਾਮਬਾਨੀ ਵਾਲੇ ਜੀਵਨ ਵਾਲੇ ਨੂੰ, ਜਿਹਦੇ ਤੇ ਪੰਥਕ ਐਲੀਗੇਸ਼ਨ ਨਾ ਕੋਈ ਹੋਵੇ, ਠੀਕ ਹੈ, ਸਰਕਾਰਾਂ ਕ੍ਰਿਮੀਨਲ ਐਲੀਗੇਸ਼ਨ ਇੱਕ ਦੂਜੇ ਤੇ ਲਾਉਂਦੀਆਂ ਰਾਜਨੀਤੀ ਦੇ ਵਿੱਚ, ਪੰਥਕ ਐਲੀਗੇਸ਼ਨ ਨਾ ਹੋਵੇ, ਕਿਸੇ ਇਸ ਤਰ੍ਹਾਂ ਦੇ ਆਗੂ ਨੂੰ ਥੋੜ੍ਹੇ ਚਿਰ ਵਾਸਤੇ ਪ੍ਰਧਾਨ ਬਣਾ ਕੇ ਵੇਖੋ। ਮੈਂ ਤੇ ਕਹਿੰਦਾ ਸਰਦਾਰ ਬਿਕਰਮ ਸਿੰਘ ਜੀਤ ਸਿੰਘ ਜਿਹੜੇ ਮਜੀਠੀਆ ਨੇ, ਤੁਸੀਂ ਆਪ ਕਿਹਾ ਹੈ ਕਿ ਉਹਨਾਂ ਦਾ ਪਰਸਨਲ ਜੀਵਨ ਬੜਾ ਵਧੀਆ ਹੈ, 2.5 ਘੰਟੇ ਦਾ ਉਹਨਾਂ ਦਾ ਚੌਂਕੜਾ ਹੈ, ਉਹ ਨਾਮਬਾਨੀ ਵਾਲੇ ਨੇ ਮਜੀਠੀਆ ਸਾਹਿਬ, ਤੇ ਮੈਨੂੰ ਲੱਗਦਾ ਕਿ ਇਸ ਪਾਰਟੀ ਨੂੰ ਨਾਮਬਾਨੀ ਵਾਲੇ ਦੀ ਹੀ ਜ਼ਰੂਰਤ ਆ। ਤੁਸੀਂ ਇੱਕ ਵਾਰੀ ਰਹਿਣੀ ਤੇ ਫਿਰ ਵੀ ਤੁਹਾਡੇ ਘਰ 'ਚ ਹੀ ਹੈ ਨਾ ਸੱਤਾ ਪ੍ਰਧਾਨਗੀ, ਤੁਸੀਂ ਇੱਕ ਵਾਰੀ ਬਿਕਰਮਜੀਤ ਸਿੰਘ ਮਜੀਠੀਏ ਨੂੰ ਪ੍ਰਧਾਨਗੀ ਦੇ ਕੇ ਤਾਂ ਵੇਖੋ। ਉਹ ਕਹਿੰਦੇ ਨਾ ਕਿ ਜਿਹੜੇ ਪਿੰਡ 'ਚ ਮੱਝ ਗਵਾਚੀ ਹੋਵੇ ਉਸੇ ਪਿੰਡ 'ਚੋਂ ਲੱਭਦੀ ਜੇ। ਬਾਦਲ ਸਾਹਿਬ, ਜਿਹਦੇ ਕਰਕੇ ਤੁਹਾਡੀ ਮੱਝ ਗਵਾਚੀ ਹੈ ਨਾ, ਤੇ ਐਸੇ ਬੰਦੇ ਨੇ ਤੁਹਾਨੂੰ ਲੱਭ ਕੇ ਦੇਣੀ ਜੇ। ਮੇਰਾ ਵੀ ਦਿਲ ਕਹਿੰਦਾ ਹੈ, ਮੇਰੀ ਆਤਮਾ ਕਹਿੰਦੀ ਹੈ ਕਿ ਇਸ ਬੰਦੇ 'ਚ ਕੁਆਲਿਟੀ ਜੇ। ਠੀਕ ਹੈ, ਮੈਂ ਨਹੀਂ ਕਹਿੰਦਾ ਕਿ ਬੰਦਾ ਦੁੱਧ ਦਾ ਨਹਾਤਾ ਹੋਏਗਾ, ਗੁਨਾਹ ਦੇ ਸਭ ਕੋ ਹੋ ਜਾਂਦੇ ਆ, ਪਰ ਜਿਹੜਾ ਆਪਣੇ ਗੁਨਾਹਾਂ ਦੀ ਮਾਫੀ ਉਸ ਅਕਾਲ ਪੁਰਖ ਕੋ ਮੰਗੇ ਤੇ ਗਾਂਹ ਆਉਣ ਵਾਲੇ ਸਮੇਂ 'ਚ ਉਹ ਗੁਨਾਹ ਨਾ ਕਰਨ ਦੀ ਤੋਬਾ ਕਰੇ, ਤੇ ਮਹਾਰਾਜ ਉਹਦੇ ਸਿਰ ਤੇ ਹੱਥ ਜ਼ਰੂਰ ਰੱਖਦਾ ਹੈ। ਠੀਕ ਹੈ, ਇਹਦੇ ਤੇ ਕੋਈ ਨਾ ਕੋਈ ਕ੍ਰਿਮੀਨਲ ਐਲੀਗੇਸ਼ਨ ਜ਼ਰੂਰ ਹੈ ਮਜੀਠੀਆ ਸਾਹਿਬ ਦੇ ਉੱਤੇ, ਇਹ ਅਦਾਲਤਾਂ ਫੈਸਲਾ ਕਰ ਦੇਣਗੀਆਂ ਤੇ ਅਦਾਲਤਾਂ ਦੇ ਵਿੱਚ ਉਹਦੇ ਫੈਸਲੇ 'ਚ ਵੀ ਉਸ ਅਕਾਲ ਪੁਰਖ ਦੀ ਰਜ਼ਾ ਹੋਣੀ ਆ। ਤੇ ਤੁਸੀਂ ਇੱਕ ਵਾਰੀ, ਮੈਂ ਫੇਰ ਕਹਿੰਦਾ ਕਿ ਸਿਰਫ ਇੱਕ ਵਾਰੀ ਇਹਨੂੰ ਪ੍ਰਧਾਨਗੀ ਦੇ ਕੇ ਵੇਖੋ ਬਿਕਰਮਜੀਤ ਸਿੰਘ ਮਜੀਠੀਆ ਨੂੰ। ਇਹ ਤੁਹਾਡੀ ਬੇੜੀ, ਜੇਕਰ ਤੁਸੀਂ ਕਹਿੰਦੇ ਨਾ ਕਿ ਚਲੋ ਤੁਸੀਂ ਨਹੀਂ ਕਹਿੰਦੇ, ਬਹੁਤ ਦੁਨੀਆ ਕਹਿੰਦੀ ਕਿ ਇਹਦੇ ਨਾਂ ਤੇ ਡੁੱਬੀ ਹੈ, ਤੇ ਇਹੀ ਬੰਦਾ ਅਕਾਲੀ ਦਲ ਦੀ ਬੇੜੀ ਪਾਰ ਕਰ ਦੇਗਾ। ਇੱਕ ਵਾਰੀ ਦੇ ਕੇ ਦੇਖੋ ਇਹਨੂੰ ਪ੍ਰਧਾਨਗੀ।